ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਦੇ ਵਿੱਚ। ਸੋ ਜਿਹੜੇ ਵੀ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਦਬਾ ਦਿਓ ਤਾਂ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਜਿਹੜੇ ਸੱਤ ਨਗ ਵੱਛੀਆਂ ਦੇ ਸੇਲ ਨੇਗੇ ਤੇ ਦੰਦੋਂ ਜਿਹੜੀਆਂ ਇਹ ਖੀਰੀਆਂ ਨੇਗੀਆਂ, ਚਾਰ ਚਾਰ ਥਣ ਨੇ, ਫੋੜ ਛਾਂਕ ਭੋਰਾ ਵੀ ਹੈ ਨਹੀਂਗੀ। ਬਰੀਡ ਪੱਖ ਤੇ ਜਿਹੜਾ ਇਹਨਾਂ ਦੀ ਬਾਡੀ weight ਆ ਉਹ ਬਹੁਤ ਜ਼ਿਆਦਾ ਚੰਗੇ ਹੈਗੇ। ਕੁਆਲਿਟੀ ਆਪਾਂ ਤੁਹਾਨੂੰ ਕੱਲੀ ਕੱਲੀ ਦੀ ਦਿਖਾਵਾਂਗੇ। ਪਹਿਲੇ ਨੰਬਰ ਤੇ ਦੋਸਤੋ ਤੁਸੀਂ ਵੱਛੀ ਦੇਖ ਸਕਦੇ ਹੋਗੇ, ਐਚ ਐਫ ਨਸਲ ਦੀ, ਦੰਦੋਂ ਖੀਰੀ, ਬਿਲਕੁਲ ਫੁੱਲ ਗਰੰਟਡ ਵੱਛੀ, ਚਾਰ ਹੀ ਥਣ, ਐਕਸਟਰਾ ਫੋੜ ਛਾਂਕ ਭੋਰਾ ਨਹੀਂ ਹੋਊਗੀ। ਅਡਰ ਦਾ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਚਾਰ ਹੀ ਥਣ ਹੈਗੇ। ਤਾਰਾਂ ਨਾਰਮਲ ਜੀਆਂ ਕਰੀ ਜਾਂਦੀਆਂ ਦੋਸਤੋ, ਤੁਸੀਂ ਦੇਖ ਸਕਦੇ ਹੋ। ਹੀਟ ਦੇ ਵਿੱਚ ਇਹ ਆਈ ਹੋਈ ਆ ਵੱਛੀ। ਕੱਦ ਵੇਲ ਪੂਰੀ ਫੁੱਲ ਆ ਵੱਛੀ ਦੀ, ਪੂਰੇ ਫੁੱਲ ਬਾਡੀ weight ਦੀ ਆ। ਤਕਰੀਬਨ ਇਹ ਮੰਨ ਕੇ ਚੱਲੋ ਵੀ ਫਸਟ ਟਾਈਮਰ ਵੱਛੀ ਦੀ ਘੱਟ ਤੋਂ ਘੱਟ ਪੈਂਤੀ ਚੌਂਤੀ ਪੈਂਤੀ ਕਿਲੋ ਦੁੱਧ ਦੇਣ ਦੀ ਆਸ ਹੈਗੀ, ਐਡੇ ਢਾਂਚੇ ਦੀ ਵੱਛੀ ਹੈਗੀ। ਦੰਦੋਂ ਓਰੀਜਨਲ ਕੱਚੀ ਖੀਰੀ ਹੈਗੀ। ਡਿਮਾਂਡ ਹੈ ਜਿਹੜੀ ਦੋਸਤੋ ਇਹਦੀ ਫੋਨ ਤੇ ਰਹੂਗੀ। ਕੰਟੈਕਟ ਨੰਬਰ ਆਪਣਾ ਜੀ ਹੈਗਾ ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ, ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ। ਦੂਜੇ ਨੰਬਰ ਤੇ ਦੋਸਤੋ ਚਿੱਟੀ ਵੱਛੀ ਆ ਗਈ ਵਾਈਟ ਬਿਊਟੀ ਦੇ ਵਿੱਚ, ਚਾਰ ਹੀ ਥਣ ਆ, ਐਕਸਟਰਾ ਫੋੜ ਛਾਂਕ ਭੋਰਾ ਨਹੀਂ ਹੋਊਗੀ। ਆਹ ਦੇਖ ਸਕਦੇ ਹੋ ਤੁਸੀਂ, ਨਿਖੜਵੇਂ ਪੂਰੇ ਫੁੱਲ ਗੈਪ ਤੇ ਪੂਰੀ ਜਾਨ ਜਾਂਦ ਵਾਲੀ ਸੰਭੀ ਪਲੀ ਵੀ, ਏ ਆਈ ਦੇ ਕਾਬਲ ਆ, ਫੁੱਲ ਹੀ ਬਾਡੀ weight ਆ ਵੱਛੀ ਦਾ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਟਰਕਚਰ ਬਹੁਤ ਸੋਹਣਾ ਵੱਛੀ ਦਾ, ਅੰਗਾ ਪੈਰਾਂ ਦੀ ਬਹੁਤ ਜ਼ਿਆਦਾ ਖੁੱਲੀ ਹੈਗੀ ਵੱਛੀ ਜਿੰਨੀ ਕਹਿ ਦਈਏ ਆਪਾਂ। ਅੱਗੇ ਆ ਗਈ ਦੋਸਤੋ ਤਿੰਨ ਨੰਬਰ ਤੇ ਵੱਛੀ, ਇਹਦੀ ਏ ਆਈ ਹੋਈ ਵੀ ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ। ਥੱਲੇ ਚਾਰ ਹੀ ਥਣ ਆ, ਐਕਸਟਰਾ ਫੋੜ ਛਾਂਕ ਭੋਰਾ ਵੀ ਹੈ ਨਹੀਂਗੀ। ਆਹ ਦੇਖ ਸਕਦੇ ਹੋ ਦੋਸਤੋ ਤੁਸੀਂ ਕੁਆਲਿਟੀ, ਫੇਸ ਦੀ ਬਿਊਟੀ, ਬੋਦੀ ਬੂਦੀ ਪੂਰੀ ਚੰਗੀ ਹੈਗੀ। ਇਹਨਾਂ ਦੋਸਤੋ ਜੋੜੇ ਦੀ ਡਿਮਾਂਡ ਆ ਜਿਹੜੀ ਸੱਤਰ ਹਜ਼ਾਰ ਰੁਪਏ ਕੀਤੀ ਹੈਗੀ ਜੀ। ਜੋੜੇ ਦੀ ਡਿਮਾਂਡ ਆ ਜਿਹੜੀ ਸੱਤਰ ਹਜ਼ਾਰ ਰੁਪਏ, ਵਿੱਚੋਂ ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ ਜੀ। ਅੱਗੇ ਆ ਗਈ ਦੋਸਤੋ ਆਪਣੇ ਕੋਲੇ ਚਾਰ ਨੰਬਰ ਤੇ ਐਚ ਐਫ ਨਸਲ ਦੀ ਵੱਛੀ, ਬਹੁਤ ਜ਼ਿਆਦਾ ਜਿਹਨੂੰ ਆਪਾਂ ਕੁਈਨ ਕਹਿ ਦਈਏ ਉਹ ਚੀਜ਼ ਹੈਗੀ। ਬਿਊਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਸਟਰਕਚਰ ਬਹੁਤ ਸੋਹਣਾ, ਪਿੱਠ ਪੁੜੇ ਦੀ ਚੌੜਾਈ, ਥੱਲੋਂ ਅਡਰ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ ਹੈਗਾ। ਚਾਰ ਹੀ ਥਣ, ਐਕਸਟਰਾ ਫੋੜ ਛਾਂਕ ਭੋਰਾ ਨਹੀਂ ਹੋਊ, ਫੁੱਲ ਗਾਰੰਟੀ ਹੋਊ ਆਪਣੀ। ਵੱਛੀ ਦਾ ਸਟਰਕਚਰ ਦੇਖੋ ਤੁਸੀਂ ਦੋਸਤੋ ਖੜਨ ਦਾ, ਅੰਗਾ ਪੈਰਾਂ ਦੀ ਪੂਰੀ ਫੁੱਲ ਮਜ਼ਬੂਤ ਸਿੱਧੀ ਹੈਗੀ। ਜਿਹੜੀ ਇਹਦੀ ਡਿਮਾਂਡ ਆ ਦੋਸਤੋ ਫੋਨ ਤੇ ਹੀ ਹੋਊਗੀ। ਬਹੁਤ ਜ਼ਿਆਦਾ ਚੰਗੇ ਹਾਈਐਸਟ ਮਿਲਕ ਰਿਕਾਰਡ ਦੀ ਹੈਗੀ ਤੇ ਬਹੁਤ ਹੀ ਜ਼ਿਆਦਾ ਚੰਗੇ ਸੀਮਨ ਦੀ ਹੈਗੀ। ਜਿੰਨਾ ਵੀ ਕੋਈ ਜਿਹੜਾ ਵੀ ਕੋਈ ਵੀਰ ਆਪਣੇ ਤੋਂ ਐਨੀਮਲ ਖਰੀਦੂਗਾ, ਆਪਾਂ ਕੱਲੇ ਕੱਲੇ ਹੀ ਸੀਮਨ ਡਿਟੇਲ ਦੇਵਾਂਗੇ ਪ੍ਰੋਪਰ, ਆਪਣੇ ਕੋਲੇ ਫਾਰਮ ਦੀ ਵੀਡੀਓ ਹੈਗੀ ਹੈਗੀ। ਦੋਸਤੋ ਅੱਗੇ ਆ ਗਈ ਆਪਣੇ ਕੋਲੇ ਪੰਜਵੇਂ ਨੰਬਰ ਤੇ ਐਰ ਸ਼ਹਿਰ ਨਸਲ ਦੀ ਵੱਛੀ, ਚਾਹੇ ਤੁਸੀਂ ਇਹਨੂੰ ਐਚ ਐਫ ਪਰ ਰੀਜਨਲ ਐਰ ਸ਼ਹਿਰ ਦੇ ਵਿੱਚ ਆ ਗਈ। ਚਾਰ ਹੀ ਥਣ ਆ, ਫੋੜ ਨਹੀਂ, ਕੋਈ ਛਾਂਗ ਨਹੀਂ, ਰੈੱਡ ਐਂਡ ਵਾਈਟ ਵੱਛੀ ਦੇਖੋ ਤੁਸੀਂ।
ਕੁਆਲਿਟੀ ਦੇਖੋ, ਸਟਰਕਚਰ ਦੇਖੋ ਵੱਛੀ ਦਾ, ਅੱਗੇ ਤੋਂ ਫੇਸ ਦੇਖਿਓ। ਤੇ ਦੋਸਤੋ, ਨਾਸਾਂ ਆ ਗਈਆਂ ਵੱਛੀਆਂ ਦੀਆਂ ਗੁਲਾਬੀ। ਨਾਸ ਦੇਖਿਓ ਤੁਸੀਂ, ਗੁਲਾਬੀ ਨਾਸ ਦੀ ਵੱਛੀ ਹੈਗੀ। ਸਟਰਕਚਰ ਦੇਖਿਓ, ਬਹੁਤ ਜ਼ਿਆਦਾ ਸੋਹਣੇ ਸਟਰਕਚਰ ਦੀ ਹੈ, ਜਿੰਨੇ ਕਹਿ ਦਈਏ ਸੋਹਣੇ ਢਾਂਚੇ ਦੀ ਵੱਛੀ ਆ। ਦੋਸਤੋ, ਡਿਮਾਂਡ ਕਰਾਉਣ ਨੂੰ ਇਹਦਾ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਅਠੱਤੀ ਹਜ਼ਾਰ ਰੁਪਏ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਜੈਨੂਅਲ ਜਿਹਾ ਪ੍ਰਾਈਜ਼ ਰੱਖਿਆ ਗਾ ਬਰੀਡ ਦੇ ਹਿਸਾਬ ਨਾਲ। ਪੂਰੀ ਜਾਨ ਜਾਂਦ ਵਾਲੀ ਸੰਭੀ ਪਲੀ ਵੱਛੀ ਹੈਗੀ। ਦੋਸਤੋ, ਅੱਗੇ ਜਿਹੜੀ ਆਪਣੇ ਕੋਲੇ ਆ ਗਈ ਛੇ ਨੰਬਰ ਤੇ ਵੱਛੀ। ਸਟਰਕਚਰ ਦੇਖ ਸਕਦੇ ਹੋ, ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਏਬੀਐਸ ਦੇ ਬਰੂਟ ਬੋਲ ਦੀ ਵੱਛੀ ਹੈਗੀ ਇਹ। ਹਾਈਟ, ਲੈਂਥ, ਵਜਨ ਪੂਰਾ ਸੋਹਣਾ ਚੰਗਾ ਹੈਗਾ। ਨੌ ਕੁ ਮੰਥ ਇਹਦੀ ਏਜ, ਅੱਠ ਤੋਂ ਨੌ ਮੰਥ। ਅਡਰ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ ਹੈਗਾ। ਗੁਲਾਬੀ ਥਣਾਂ ਚਾਰੇ, ਫੋੜ ਛਾਂਗ ਭੋਰਾ ਵੀ ਹੈ ਨਹੀਂ ਗੀ, ਫੁੱਲ ਗਾਰੰਟੀ ਫੋੜ ਛਾਂਗ ਦੀ ਆਪਣੀ। ਸਟਰਕਚਰ ਦੇਖ ਸਕਦੇ ਹੋ ਤੁਸੀਂ ਵੱਛੀ ਦਾ ਇਹਦਾ। ਡਿਮਾਂਡ ਕਰਾਉਣ ਨੂੰ ਚਾਹੇ ਚਾਲੀ ਕਰਾ ਲਓ, ਇਹਦਾ ਫਿਕਸ ਜਿਹਾ ਪ੍ਰਾਈਸ ਦੋਸਤੋ ਪੈਂਤੀ ਹਜ਼ਾਰ ਰੁਪਏ ਜੀ, ਵਿੱਚੋਂ ਮਾਨ ਸਨਮਾਨ ਹੀ ਹੋਣਾ, ਛੋੜ ਛੱਪੇ ਵਾਲਾ ਕੰਮ। ਅੱਗੇ ਆ ਗਈ ਆਪਣੇ ਕੋਲੇ ਲਾਸਟ ਸੱਤ ਨੰਬਰ ਤੇ ਜਰਸੀ ਵੱਛੀ। ਇਹ ਬੱਚਾ ਦੋਸਤੋ ਆ ਗਿਆ ਛੇ ਕੁ ਮੰਥ ਦਾ। ਸਟਰਕਚਰ ਦੇਖੋ ਇਹਦਾ, ਬੈਕ ਸਾਈਡ ਦਾ ਢਾਂਚਾ ਤੇ ਸਿੱਧੀ ਸੁੱਧੀ ਖੜਨ ਦੀ ਕਿੰਨੀ ਆ। ਇਹਦੇ ਦੋਸਤੋ ਜਿਹੜੇ ਉਹ ਗੰਢ ਜੀ ਦੀਂਹਦੀ ਆ ਤੁਹਾਨੂੰ, ਇਹਦੇ ਟੀਕਾ ਲੱਗਿਆ ਹੋਇਆ ਚਿਚੜਾਂ ਵਾਲਾ ਐਵਰਮੈਕਟਨ, ਉਹਦੀ ਗੰਢ ਜੀ ਹੋਈ ਹੈਗੀ ਤੇ ਫੁੱਲ ਗਾਰੰਟੀ ਹੋਊ ਆਪਣੀ ਗੰਢ ਦੀ, ਮੌਕੇ ਦੀ, ਫੋਟ ਦੀ, ਸ਼ਾਂਖ ਦੀ। ਅਡਰ ਦਾ ਸਾਈਜ਼ ਦਿਖਾ ਦਿੰਦੇ, ਚਾਰ ਹੀ ਗੁਲਾਬੀ ਥਣ ਹੈਗੇ ਵਿਖਰੇ ਵਿਖਰੇ, ਫੋਟ ਨਹੀਂ ਕੋਈ ਸ਼ਾਂਖ ਨਹੀਂ। ਡਿਮਾਂਡ ਕਰਾਉਣ ਨੂੰ ਪੰਦਰਾਂ ਹਜ਼ਾਰ ਆ ਦੋਸਤੋ ਇਹਦੀ, ਪਰ ਇਹਦਾ ਦੇਣ ਲੈਣ ਵਾਲਾ ਪ੍ਰਾਈਸ ਹੈ ਜਿਹੜਾ ਉਹ ਤੇਰਾਂ ਹਜ਼ਾਰ ਰੁਪਏ, ਵਿੱਚੋਂ ਮਾਨ ਸਨਮਾਨ ਹੀ ਹੋਣਾਗਾ। ਜੈਨੂਅਲ ਜਿਹੇ ਪ੍ਰਾਈਜ਼ ਹੀ ਰੱਖੇ ਹੈਗੇ ਆਪਾਂ ਬਰੀਡ ਦੇ ਹਿਸਾਬ ਨਾਲ। ਦੋਸਤੋ, ਜੇ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਤਾਂ ਤੁਸੀਂ ਆਪਣੇ ਦਿੱਤੇ ਗਏ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ। ਕੰਟੈਕਟ ਨੰਬਰ ਆਪਣਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ। ਜੇ ਕੋਈ ਦੋਸਤੋ ਸੱਤੇ ਦੇ ਸੱਤੇ ਨਗ ਲੈਣੇ ਚਾਹੁੰਦਾ ਹੈਗਾ, ਸਵਾ ਦੋ ਲੱਖ ਰੁਪਈਆ ਸੱਤਾਂ ਦੇ ਸੱਤਾਂ ਨਗਾਂ ਦੀ ਡਿਮਾਂਡ ਹੈਗੀ। ਪੰਜਾਬ, ਹਰਿਆਣਾ, ਰਾਜਸਥਾਨ ਚਾਰ ਸੌ ਕਿਲੋਮੀਟਰ ਹੋਵੇ ਚਾਹੇ, ਆਪਣਾ ਜਿਹੜਾ ਡਿਲੀਵਰੀ ਹੈਗੀ ਉਹ ਫ੍ਰੀ ਹੋਊਗੀ ਜੀ। ਸਟਰਕਚਰ ਦੇਖ ਸਕਦੇ ਹੋ ਵੱਛੀਆਂ ਦੇ ਤੁਸੀਂ, ਬਹੁਤ ਵੱਡੇ ਢਾਂਚੇ ਦੀਆਂ ਵੱਛੀਆਂ ਨੇਗੀਆਂ, ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਨੇ। ਦੋਸਤੋ, ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।